ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ।
ਤੈਨੂੰ ਪਾ ਦੇ, ਪਾ ਦੇ।
ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਮੈਂ ਪਹੁੰਚਿਆ ਹਾਂ ਜੀ ਭਾਂਬਰੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਭਾਂਬਰੀ ਆ ਕੇ ਅ, ਸੰਦੀਪ ਨੂੰ ਸਾਰੇ ਸਮਾਨ ਚੇਤੇ ਆਉਣ ਲੱਗ ਜਾਂਦੇ ਵੀ ਮੈਂ ਆਹ ਵੀ ਲੈਣਾ, ਉਹ ਵੀ ਲੈਣਾ, ਆਹ ਵੀ ਲੈਣਾ, ਉਹ ਵੀ ਲੈਣਾ। ਜੇ ਮੈਂ ਘਰ ਰਹਿੰਦਾ ਤਾਂ ਘਰ ਦੇ ਕੰਮਾਂ 'ਚ ਇੰਨੀ ਕੁ ਰੁੱਝ ਜਾਂਦੀ ਵੀ ਇਹਨੂੰ ਕੁਛ ਚੇਤੇ ਰਹਿੰਦੀ ਨਹੀਂ ਵੀ ਕੋਈ ਕੋਈ ਸਮਾਨ ਵੀ ਲੈਣਾ। ਹੁਣ ਗਰਾਰੀ ਫਸੀ ਵੀ ਹੈ ਜੀ। ਆਹ ਜਿਹੜਾ ਮੇਰੇ ਹੱਥ 'ਚ ਇੱਕ ਤੁਸੀਂ ਹੁਣ ਆਹ ਦਿਖਦਾ ਜੀ ਕੜਾ ਪਾਇਆ ਹੋਇਆ, ਇੱਕ ਪਾਇਆ ਵਾ ਜੀ ਸੰਦੀਪ ਨੇ ਹੱਥ ਦੇ ਵਿੱਚ, ਤੇ ਇੱਕ ਸਾਡੀ ਗੁੜੀਆ ਧੀ ਰਾਣੀ ਸਾਡੀ ਕੈਨੇਡਾ ਨੂੰ ਚੱਲੀ ਹੈ ਜੀ, ਉਹਦੇ ਵਾਸਤੇ ਲੈਣਾ ਛੋਟਾ ਜਿਹਾ ਗਿਫਟ ਇੱਕ, ਵੀ ਸੁਨਿਆਰ ਕੋਲ ਜਾਣਾ ਪੈਣਾ।
ਹਾਂਜੀ।
ਤੇ ਸੁਨਿਆਰ ਕੋਲ ਕਹਿੰਦੀ ਵੀ ਮੈਂ ਚੂੜੀ ਦਾ ਵੀ ਥੋੜ੍ਹਾ ਬਹੁਤਾ ਵਾਲ ਬੁਲ ਜੇ ਕਢਾਉਣੇ ਆ।
ਹਾਂਜੀ।
ਵੀ ਵੀ ਵਾਲ ਕਢਾਉਣ ਦੀ ਗੱਲ ਹੈਗੀ ਆ ਇੱਦਾਂ ਵੀ ਜਿਹੜਾ ਪਹਿਲਾਂ ਲੱਤੀ ਤੀ ਉਹਦੇ ਵੀ ਵਾਲ ਨਿਕਲ ਗਏ ਤੇ ਹਾਂ, ਉਹ ਤੋਂ ਬਾਅਦ ਫੇਰ ਜੇ ਜੇ ਕਰੀ ਉਹਦੇ ਵੀ ਵਾਲ ਜੇ ਪੈ ਗਏ।
ਹਾਂ, ਹੁਣ ਨਵੀਂ ਲੈਣੀ ਆ ਹਲੋ।
ਹਾਂ, ਉਹਦੇ ਬਾਅਦ ਹੁਣ ਜ- ਹੁਣ ਹੁਣ ਪਤਾ ਨਹੀਂ ਕਿਆ ਬਣਨਾ ਜਾ ਕੇ ਜੀ।
ਨਹੀਂ, ਮੈਂ ਨਾ ਸੱਚੀ ਗੱਲ ਦੱਸਦੀ, ਮੈਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਮਿਲੋ ਜੀ ਪਹਿਲਾਂ, ਇੱਧਰ ਇੱਧਰ ਬੁਲਾਓ।
ਸੱਚੀਓ ਮੈਂ ਚੂੜੀ ਦੇ ਵਾਲ ਕਢਾ ਕੇ ਲੈ ਕੇ ਆਉਣੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਡੈਡੀ ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਮੈਂ ਮੈਂ ਇੰਨਾ ਖਰਚਾ ਕਰਾ ਦੂੰਗੀ ਤੁਹਾਡਾ?
ਹਾਂ,
ਨਾ।
ਮੈਂ ਇੰਨਾ ਖਰਚਾ ਨਹੀਂ ਕਰਾਉਂਦੀ।
ਹੂੰ।
ਅੱਛਾ।
ਮੈਂ ਸਿਰਫ ਜਿਹੜਾ ਗਿਫਟ ਲੈ ਕੇ ਆਉਣਾ ਇੱਕ ਉਹ, ਇੱਕ ਮੈਂ ਆਹ ਬਸ ਕੜਾ ਦੀ ਚੂੜੀ
ਹੂੰ।
ਬਸ ਥੋੜੇ ਜਿਹੇ ਸੋਨੇ ਪਰ ਜਾ ਸਕਦੀ ਹਾਂ।
ਲੋਟ ਕਰਾਉਣੀ ਆ ਆਪਣੀ, ਇੱਕ ਤੁਹਾਡਾ ਕੋੜਾ ਕੜਾ ਲੋਟ ਕਰਾ ਲਾਂਗੇ।
ਮੈਂ ਤਾਂ ਡੈਡੀ ਦੇ ਨਾ ਪੱਟ ਪਰ ਸਰਾਣਾ ਲਾ ਕੇ ਪੈਣਾ ਅੱਜ ਆਪਣੇ ਬਾਪ ਦੇ ਪਰ।
ਹੈਂ।
ਬਸ ਬਸ।
ਹਾਂ ਡੈਡੀ,
ਹਮ।
ਹਾਂਜੀ, ਬਸ ਠੀਕ ਠਾਕ ਹੈ, ਟਾਈਮ ਵਧੀਆ ਹੈ।
ਕਿਆ ਹਾਲ ਆ ਸਿਹਤ ਦਾ ਹੁਣ? ਠੀਕ ਠਾਕ ਆ? ਢਿੱਲਾ ਜਿਹਾ ਬੋਲਦਾ, ਕਿਆ ਗੱਲ?
ਨਾ, ਢਿੱਲਾ ਤਾਂ ਨਹੀਂ, ਠੀਕ ਹੀ ਹੈ ਬਿਲਕੁਲ।
ਹਾਂ ਹਾਂ ਹਾਂ।
ਪਰ ਇੱਕ ਗੱਲ ਆ ਮੰਨਣੇ ਵਾਲੀ ਭਈ, ਜਨਾਨੀਆਂ ਦੇ ਕੱਪੜੇ ਜਦੇ ਖਰਾਬ ਹੋ ਜਾਂਦੇ ਆ। ਆ ਤਿੰਨ ਸਾਲ ਹੋ ਗਏ ਕੁੜਤੇ ਪਜਾਮੇ ਲੱਤੇ ਨੇ, ਸ਼ਾਈਨਿੰਗ ਉੱਤੀ ਦੀ ਉੱਤੀ ਆ।
ਖਰਾਬ ਹੀ ਨਹੀਂ ਹੁੰਦਾ।
ਲੈ ਫੇਰ।
ਆਪਾਂ ਪਾਈ ਦੇ ਕਿਸੇ ਟਾਈਮ ਨਾਲ, ਤੁਹਾਡੇ ਵਾਂਗੇ ਥੋੜ੍ਹਾ ਵੀ ਹਰ ਵਕਤ ਸਾਲਾ ਕੱਪੜੇ ਪਾ ਕੇ ਤੁਰੇ ਰਹਿਣਾ ਕਿਤੇ
ਹਾਂ।
ਹੋਰ ਅਸੀਂ ਤਾਂ
ਆ ਇੰਨੇ।
ਹੋਰ ਤੁਸੀਂ ਤਾਂ ਨੰਗੇ ਜਾਂਦੇ ਆ।
ਜੀਨਾ ਪਾ ਕੇ ਤੁਰ ਗਏ।
ਲੈ।
ਨਹੀਂ, ਗੱਲ ਉਹ ਨਹੀਂ, ਗੱਲ ਗੱਲ ਹੈਗੀ ਐਦਾਂ ਵੀ ਕੱਪੜੇ ਦੀ ਸੰਭਾਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਜ਼ਰੂਰ।
ਉਹ ਮੈਂ ਸਾਂਭ ਕੇ ਰੱਖਿਆ ਡੈਡੀ,
ਹਾਂ ਤੇ ਹਾਂ ਅ,
ਕੱਪੜਾ ਮਹਿੰਗਾ ਬਹੁਤ ਹੈ।
ਪ੍ਰੈਸ ਕਰਕੇ ਸਾਂਭ ਕੇ ਕੱਪੜਾ ਹੈ।
ਹਾਂ, ਕੱਪੜਾ ਮਹਿੰਗਾ।
ਇਹ ਸੱਚੀ ਗੱਲ ਆ, ਇਹ ਕਮੀਜ਼ ਕਮੀਜ਼ ਦਾ ਕੱਪੜਾ ਬਹੁਤ ਮਹਿੰਗਾ ਹੈ।
ਨਾ ਹੈ ਉਹ ਵਧੀਆ ਚ।
ਉਹ ਵੈਸੇ ਇਹ
ਇਹ ਜ਼ਿਆਦਾ ਤੁਹਾਡੇ ਆਪਾਂ ਕਿੱਥੇ ਲੱਤਾ ਤਾ?
ਇਹ ਸਾਹਮਣੇ ਦੀ ਗੱਲ ਹੈ।
ਇਹ ਹੈਗਾ ਸਰਦੀਆਂ 'ਚ ਪਾਉਣ ਵਾਲਾ, ਮੈਂ ਗਰਮੀਆਂ 'ਚ ਪਾਈ ਫਿਰਦਾ ਜੀ। ਧੰਨ ਜਿਗਰਾ ਵਿੱਕੀ ਦਾ।
ਸਾਹਮਣੇ।
ਨਹੀਂ, ਇਹ ਮੌਸਮ ਠੀਕ ਤਾਂ ਹੁਣ ਮੈਂ ਇਹਨੂੰ ਜਾ ਕੇ ਰੱਖ ਦੇਣਾ ਜੀ ਟਰੰਕ ਦੇ ਟੇਚੀ 'ਚ, ਫਿਰ ਤੁਸੀਂ ਲੱਭਣਾ ਮੈਨੂੰ ਕਾਲੇ ਰੰਗ ਵਾਲਾ ਕੁੜਤਾ ਦੇ ਤੇ ਸੰਦੀਪ।
ਹਾਂ ਹਾਂ। ਹੂੰ।
ਨਾ, ਵਧੀਆ ਵਾ, ਚੱਲ ਉੱਥੇ ਰੱਖਿਆ।
ਡੈਡੀ ਪਤਾ ਨਹੀਂ ਹੁਣ ਕਿੱਧਰ ਨੂੰ ਤੁਰ ਪਿਆ ਗੱਡੀ ਲੈ। ਡੈਡੀ ਨੂੰ ਆ ਗਿਆ ਤਾਂ ਜੀ ਬਾਥਰੂਮ, ਡੈਡੀ ਕਹਿੰਦਾ ਮੈਂ ਬਾਥਰੂਮ ਜਾ ਕੇ ਆਇਆ।
ਪਾਪਾ।
ਹਾਂ।
ਤੇ ਪਤਾ ਕਿਆ, ਜਿਹੜੀ ਉਹ ਡੈਡੀ ਨੂੰ ਪ੍ਰੋਬਲਮ ਹੈ ਜੀ, ਉਹਦੇ 'ਚ ਕੋਈ ਟਾਈਮਿੰਗ ਹੈ ਨਹੀਂ ਯੂਰਨ ਦੀ ਵੀ ਕਦੋਂ ਆ ਜਾਣਾ ਕਦੋਂ ਨਹੀਂ ਆ ਜਾਣਾ।
ਹਾਂਜੀ।
ਵੈਸੇ ਹਾਂ, ਅ, ਇੱਕ ਗੱਲ ਹੈਗੀ ਵੀ ਜਿੰਨਾ ਤੁਸੀਂ ਪਾਣੀ ਡੈਡੀ ਪੀ ਜਾਓਗੇ ਉਨਾ ਤੁਹਾਡੀ ਸਿਹਤ ਵਾਸਤੇ ਠੀਕ ਹੈ।
ਕੋਈ ਫਰਕ ਨਹੀਂ। ਪਾਣੀ ਜਮਾਂ
ਹਾਂ, ਬਹੁਤ ਨੂੰ ਤਾਂ ਕਹਿ ਤਾ ਵੀ ਮੈਂ ਸਵੇਰ ਦਾ ਨਾ ਪੰਜ ਲੀਟਰ ਪਾਣੀ ਪੀ ਲੈਣਾ, ਪੀਤਾ ਲੀਟਰ ਨਹੀਂ। ਉਹ ਇੰਨੀਆਂ ਇੰਨੀਆਂ ਕੁ ਗਲਾਸੀਆਂ ਜੀ ਛੋਟੀਆਂ ਛੋਟੀਆਂ ਜਿਹੀਆਂ, ਉਹਨੂੰ ਕਹਿ ਦਿੰਦੇ ਮੈਂ ਪੰਜ ਗਲਾਸ ਪੀ ਲਏ। ਉਹ ਪੰਜ ਗਲਾਸ ਮਿਲਾ ਕੇ ਵੀ ਲੀਟਰ ਲੀਟਰ ਪਾਣੀ ਨਹੀਂ ਹੁੰਦਾ, ਲੀਟਰ ਆ।
ਪੰਜ ਕਾਨੂੰ ਅੱਜ ਉਹ ਲੀਟਰ ਦਾ ਰਾਤ ਨੂੰ ਬਾਥਰੂਮ ਆਇਆ ਹੁੰਦਾ ਵੱਧ, ਡੇਢ ਲੀਟਰ ਦੇ ਕਰੀਬ,
ਚਲੋ ਕੋਈ ਨਹੀਂ ਜੀ,
ਅੱਧੀ ਅੱਧੀ ਬਾਲਟੀ ਕਰੀਬ ਮਿਲਦਾ ਹੁੰਦਾ।
ਕੋਈ ਨਹੀਂ ਕੋਈ ਨਹੀਂ ਕੋਈ ਚੱਕਰ ਨਹੀਂ ਹੈਗਾ। ਹਾਂ,
ਜਿਹੜਾ ਤਿੰਨ ਗੇੜੇ ਦਾ ਮੈਂ ਲੈਟਰਿਨ 'ਚ ਬਾਥਰੂਮ ਕਰਿਆ ਤੇ ਬਾਕੀ ਦਾ ਉਰੇ ਕਰਦਾ, ਤੜਕੇ ਤੱਕ ਬਾਥਰੂਮ ਆਈ।
ਆਉਂਦਾ ਨਹੀਂ ਨਾ ਤੁਹਾਨੂੰ ਬਾਥਰੂਮ ਖੁੱਲ੍ਹ ਕੇ, ਗੱਲ ਤਾਂ ਹੈ। ਇੱਕ ਵਾਰ ਬਾਥਰੂਮ ਖੁੱਲ੍ਹ ਕੇ ਆ ਜਾਵੇ ਬੰਦੇ ਨੂੰ, ਫਿਰ ਐਂ ਵੀ ਤਿੰਨ ਘੰਟੇ ਨੀਚੇ ਰਹਿੰਦੀ ਹੈ।
ਹਾਂ,
ਹਮ।
ਅਤੇ ਜਦ ਹੁਣ ਆਉਣਾ ਹੀ ਨਹੀਂ, ਘੜੀ ਘੜੀ ਆਈ ਜਾਣਾ, ਫਿਰ ਉਹ ਦਿੱਕਤ ਹੋ ਜਾਂਦੀ।
ਮੈਨੂੰ ਤਾਂ ਅੱਧਾ ਅੱਧਾ ਘੰਟਾ ਵੀ ਨਹੀਂ ਲੰਘਣਾ, ਅੱਧੇ ਘੰਟੇ ਬਾਅਦ ਜੋੜ ਪਏ ਪਏ।
ਹਾਂ,
ਚਲੋ ਫਿਰ ਚੱਲੀਏ ਆਪਾਂ, ਫਿਰ ਮੁੜ ਕੇ ਖੰਨੇ ਨੂੰ ਵੀ ਜਾਣਾ।
ਵਾਹ,
ਪਤਾ ਨਹੀਂ ਇਹਨਾਂ ਨੇ ਕਿੱਥੇ ਕਿੱਥੇ ਦੀਆਂ ਪਲੈਨਿੰਗਾਂ ਕਰੀਆਂ ਹੋਈਆਂ ਜੀ। ਵਿੱਕੀ ਸਿੰਘ ਫਸ ਗਿਆ ਉਰੇ ਆ ਕੇ। ਇੱਧਰ ਇਹਨੂੰ ਵੀ ਮਿਲ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਲੋ ਜੀ, ਅੱਜ ਸੁਰਿੰਦਰ ਨੇ ਵੀ ਅਰਦਾਸ ਕਰਤੀ ਵੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ। ਇਹ ਵੈਸੇ ਗੱਲ ਬਹੁਤ ਸਮਝਣ ਵਾਲੀ ਹੈ ਵੀ ਸਾਰਿਆਂ ਵਾਸਤੇ ਅਰਦਾਸ ਕਰਨ ਦੇ ਵਿੱਚ ਅਸੀਂ ਵੀ ਆਪਣੇ ਆਪਣੇ ਆਪ ਨੂੰ ਵੀ ਵਿੱਚੇ ਲੈ ਲੈਂਦੇ ਹਾਂ। ਅਤੇ ਕਹਿੰਦੇ ਜਗਤ ਦਾ ਭਲਾ ਮੰਗਣਾ ਬਹੁਤ ਜ਼ਰੂਰੀ ਹੈ। ਅਤੇ ਹੁਣ ਨਿਕਲਦੇ ਹਾਂ ਅਸੀਂ, ਪਹਿਲਾਂ ਜਾਈਏ ਜੀ ਖਮਾਣੋ, ਦੇਖਦੇ ਹਾਂ ਉੱਥੇ ਜਾ ਕੇ ਕਿਆ ਰਗੜਾ ਛਗੜਾ ਲੱਗਦਾ ਗਰੀਬ ਨੂੰ। ਹਾਂ,
ਕੋਈ ਰਗੜਾ ਸ਼ਗੜਾ ਨਹੀਂ ਲਾਉਣਾ, ਮੈਂ ਪਾ ਦੇਣਾ, ਹਰ ਵਕਤ ਖਰਚਾ ਕਰੀ ਜਾਊਂਗੀ।
ਬਸ ਚਾਂਦੀ ਦੇ ਸੋਨੇ ਤੱਕ ਜਾ ਸਕਦੇ, ਹੀਰਿਆਂ ਤੱਕ ਨਹੀਂ ਆਉਂਦੇ।
ਚਲੋ
ਓਹੋ, ਉਹ ਵੀ ਨਹੀਂ ਜਾਣਾ ਮੈਂ, ਮੈਂ ਤਾਂ ਵਾਲ ਕਢਾਉਣ ਜਾਣਾ ਹੈ।
ਮੈਂ ਤਾਂ ਛੇੜਦੀ ਆ ਤੁਹਾਨੂੰ।
ਇਹਦਾ ਪਤਾ ਨਹੀਂ ਮੇਰੇ ਹੀ ਬਾਲ ਨਿਕਲ ਜਾਣੇ, ਇਹ ਨਹੀਂ ਪਤਾ, ਇਹਦਾ ਉੱਤੇ ਜਾ ਕੇ ਪਤਾ ਲੱਗੂਗਾ।
ਓਹੋ,
ਆ ਗੱਡੀ ਦੇ ਟਾਇਰ ਥੱਲੇ ਰੱਖੇ ਯਾਰ ਆਪਣੇ ਮੋੜ।
ਐਨ ਬਾਲ ਨਿਕਲ ਜਾਣਾ ਇਹਦਾ। ਦੇ ਡੈਡੀ ਨੇ ਸੌ ਸੌ ਦੀ ਇੱਕ ਸਲਾਹ ਦੇ ਦਿੱਤੀ ਡੈਡ।
ਡੈਡੀ ਦਾ ਬਹੁਤ ਸਲਾਹਾਂ ਦਿੰਦਾ ਆਪਣੀ ਧੀ ਨੂੰ,
ਹਾਂ
ਹਾਂ,
ਡੈਡੀ ਦਾ ਕੀ ਅੰਤ ਹੈ
ਹਾਂ,
ਇਹ ਖਾ ਕਿਹੜੇ ਬਲ ਪਏ ਬਈ।
ਬਾਈ? ਹੈਗੇ ਆ ਡੈਡੀ, ਇੰਨੇ ਨਹੀਂ ਦਿਖਾਈ
ਇੰਨਾ ਨਹੀਂ ਦਿਖਾਉਣਾ ਹੈਗਾ। ਚਲੋ ਠੀਕ ਹੈ ਜੀ, ਹੁਣ ਆ ਜਾ ਕੇ ਹੁਣ ਤੁਹਾਨੂੰ ਖਮਾਣੋ ਮਿਲਦੇ ਆ, ਦੇਖਦੇ ਆ ਬਈ ਇੱਥੇ ਜਾ ਕੇ ਵਿੱਕੀ ਦੇ ਵਾਲ ਨਿਕਲਦੇ ਆ ਕਿ ਕੜੇ ਦੇ ਵਾਲ ਨਿਕਲਦੇ ਆ।
ਹੈ ਤਾਂ ਕਹਿੜਾ ਵਧੀਆ ਚੱਲ।
ਲੈ ਫੇਰ ਉਹੀ ਗੱਲ ਆ, ਫੇਰ ਉਹੀ ਗੱਲ ਆ।
ਤੁਸੀਂ ਵੀਡੀਓ ਦੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਜੀ।
ਜੇ ਜ਼ਿਆਦਾ ਕਹੀ ਗਿਆ ਮੈਂ ਕੱਢ ਵੀ ਦੇਣੇ ਫਿਰ।
ਲੈ
ਕੋਈ ਨਹੀਂ, ਇਹਦਾ ਟਾਈਮ ਦੱਸੂਗਾ। ਚੱਲ ਆ ਜਾ, ਉੱਠਿਆ ਫਿਰ। ਠੀਕ ਆ,
ਪਾਲਾ ਜੁੱਤਾ ਫਿਰ।
ਪਹੁੰਚ ਗਏ ਜੀ ਹੈਪੀ ਜੁਵੇਲਰ ਕੋਲ ਖਮਾਣੋ। ਤੇ ਮੇਰਾ ਥੋੜ੍ਹਾ ਜਿਹਾ ਕੜਾ ਵਿੰਗਾ ਸੀ ਤੇ ਨਾਲੇ ਸੰਦੀਪ ਦੀ ਇੱਕ ਚੂੜੀ ਵਿੰਗੀ ਸੀ, ਉਹ ਕਰਾਉਣਾ ਸੀ ਲੋਟ।
ਆ ਤਾਂ ਮਹਿੰਗੀ ਇਹ ਮਹਿੰਗੀ
ਤੇ ਇੱਧਰ ਤਾਂ ਕੁਛ ਹੋਰ ਖੋਲ੍ਹੀ ਬੈਠੇ ਆ। ਇੱਧਰ ਭਾਜੀ ਬੁਲਾ ਦਿਓ, ਸਤਿ ਸ੍ਰੀ ਅਕਾਲ ਇੱਧਰ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਅੱਜ ਤੁਸੀਂ ਮੇਰਾ ਕਬਾੜਾ ਕਰਾ ਦੇਣਾ।
ਆ ਦੇਖੋ ਤਾਂ, ਦੇਖੋ ਦੋ ਜੋੜੇ, ਇਹਨਾਂ ਦਾ ਰੇਟ ਪੁੱਛਣਾ
ਰੇਟ ਪੁੱਛਣਾ ਉੱਥੇ, ਰੇਟ ਤਾਂ ਇਹਨਾਂ ਦਾ ਰੇਟ ਤਾਂ ਸਸਤਾ ਹੋਣਾ ਹੀ ਨਹੀਂ।
ਨਹੀਂ।
ਆਹ ਆਹ ਪਹਿਲੀ ਚੂੜੀ ਨੂੰ ਕਿਆ ਹੋ ਗਿਆ ਹੁਣ ਇਹਨੂੰ, ਜਿਹੜੀ ਪਹਿਲਾਂ ਪਾਈ ਵੀ ਹੈ?
ਇਹ ਚ ਵਿੰਗ ਵਾਲ ਪੈ ਗਏ ਬਹੁਤ। ਇਹਦੇ ਦੇਖਿਓ ਤਾਈ,
ਬੱਲੇ,
ਜੱਸੀ ਮੇਰਾ ਕੜਾ। ਫਿਰ ਤਾਂ ਮੈਂ ਤਾਂ ਆਹ ਲਈ ਜਾਣੀ ਆ, ਰੁਕ ਜਾ। ਕੜਾ ਲੱਗਦਾ।
ਇਹ ਉਨਾਸੀ ਸੌ ਚਾਲੀ ਦੀਆਂ ਨੇ, ਸੱਤ ਹਜ਼ਾਰ ਨੌ ਸੌ ਚਾਲੀ।
ਨਾ ਨਾ, ਕੋਈ ਗੱਲ ਨਹੀਂ, ਮੈਨੂੰ ਪਤਾ ਬਿਜ਼ੀ ਹੈ ਬੰਦਾ ਸਾਡਾ ਸਾਰਾ।
ਅੱਛਾ ਜੀ।
ਸੱਤ ਹਜ਼ਾਰ ਨੌ ਸੌ ਚਾਲੀ ਰੁਪਏ ਦੀਆਂ ਜੀ।
ਆ ਬੱਚੋ ਕਿੰਨੇ ਦੀ ਇੱਕ?
ਉਹ ਤਾਂ ਹਲਕੀਆਂ ਪੁੱਤ, ਇਹ ਕੁੜੀਆਂ
ਹਾਂ, ਭਾਰੀਆਂ ਹੀ ਲੈਣੀ।
ਠੀਕ ਠਾਕ ਆ।
ਵਾਲੀਆਂ ਨਾਲੇ ਮੁੰਡੇ ਵਾਲੀਆਂ ਨਹੀਂ ਹੈਗੀਆਂ।
ਮੇਰੇ
ਚੂੜੀਆਂ ਦਾ ਡਿਜ਼ਾਈਨ ਬਹੁਤ ਆ ਨਾ,
ਹਾਂ, ਚੂੜੀਆਂ ਡਿਜ਼ਾਈਨ ਹੈ ਬਹੁਤ ਵਧੀਆ ਵਧੀਆ।
ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ, ਸੈਟਿੰਗ ਕਰਾਂਗੇ, ਠੀਕ ਹੈ।
ਮੈਂ ਵੀ ਤਾਂ ਤਾਂ ਹੀ ਤੁਹਾਨੂੰ ਦੇਖ ਕੇ
ਹਾਂ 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 ਹਾਂ, ਠੀਕ ਹੈ, ਠੀਕ ਹੈ ਜੀ, ਵਧੀਆ।
ਪਸੰਦ ਕਰਦੀ ਸੀ। ਆਹ ਕਿੰਨੇ ਸੋਹਣੇ ਆ ਨਾ।
ਕੰਮ ਬਹੁਤ ਵਧੀਆ ਸਰ, ਠੀਕ ਹੈ ਜੀ।
ਲੈ ਲਓ।
ਨਹੀਂ, ਇਹ ਛੋਟਾ ਹੈ
ਸੋਹਣੀ ਆ।
ਹਾਂ ਹਾਂ, ਸਿਹਤਾਂ ਕਿਵੇਂ ਤੇਰੀਆਂ ਹੁਣ?
ਹੱਥ ਮੇਰੇ ਪਰ ਹੈ ਸੋਹਣਾ ਨਾ।
ਮੈਂ ਮੇਰੇ ਆਊਗਾ, ਮੇਰੇ ਆਊਗਾ, ਮੇਰੇ ਆਊਗਾ ਤੇ
ਦੇਖੋ
ਤੇਰੇ ਨਹੀਂ ਕਰਨ, ਤੇਰੇ ਚੂੜੀ ਪਾਉਣੀ ਦਾ।
ਆਹ ਡਿਜ਼ਾਈਨ ਦੇਖੋ,
ਸ਼ੁਭ ਦੇ ਆਊ।
ਠੀਕ ਹੈ।
ਚਲੋ।
ਹਾਂ
ਆਹ ਡਿਜ਼ਾਈਨ ਦੇਖਿਓ ਕਿੰਨਾ ਸੋਹਣਾ।
ਹਾਂ, ਜਿਹੋ ਜਿਹਾ ਗੁੜ ਉਹੋ ਜਿਹਾ ਮਿੱਠਾ।
ਡੈਡੀ ਆਹਾ
ਹਾਂ, ਉਹ ਤਾਂ ਮੇਰੀ ਸਲਾਹ ਹੀ ਦੇਖਦੇ ਹਾਂ ਤਾਂ
ਨਾ ਨਾ, ਕੋਈ ਗੱਲ
ਆ ਵੀ
ਨਹੀਂ,
ਆ ਮੀਨੀ ਵਾਲੀ
ਸੋਹਣੀ ਆ।
ਕੋਈ ਗੱਲ ਨਹੀਂ ਹੈਗੀ, ਆਪਾਂ ਕਰ ਲਿਆ ਕਰਾਂਗੇ।
ਹਨਾ।
ਆ ਡਿਜ਼ਾਈਨ ਆ।
ਹਾਂ
ਇਹ ਇਹਨਾਂ ਦਾ ਵੀ ਰੇਟ ਓਨਾ ਹੀ ਹੋਊਗਾ ਨਾ,
ਹਾਂ, ਠੀਕ ਹੈ ਜੀ, ਦੇਖ ਲੈਂਦੇ ਜੀ ਰੇਟ ਦੇ ਹਿਸਾਬ ਨਾਲ।
ਹੂੰ
ਪਰ ਆਏ ਮੇਰੇ ਆਉਂਦੀ ਨਹੀਂ।
ਓਕੇ ਓਕੇ, ਆ ਜਾਣੀ ਹੈ ਜੀ ਤੁਹਾਡੇ ਮੇਰੇ ਹਿਸਾਬ ਨਾਲ, ਬੜੇ ਆਰਾਮ ਨਾਲ ਆ ਜਾਣੀ।
ਆ ਜਾਣੀ ਟੈਟ ਹੈ, ਨਿਕਲਣੀ ਨਹੀਂ ਹੈਗੀ ਹੁਣ, ਨਿਕਲਣੀਆਂ ਨਹੀਂ ਜੀ, ਹੁਣ ਤਾਂ ਲੈਣੀਆਂ ਹੀ ਪੈਣੀਆਂ।
ਨਹੀਂ, ਆਊਗੀ ਆਊਗੀ ਜੀ।
ਹਾਂ ਹਾਂ, ਉਹਨਾਂ ਦਾ ਸੈੱਟ ਨਹੀਂ ਖਰਾਬ ਹੋਣਾ।
ਇੱਕ ਤਾਂ ਹੀ ਵਜਨ ਦੇਖ ਲੈਂਦੇ ਆ। ਨਹੀਂ, ਇਹ ਨਾ ਵਿੰਗੀ ਨਹੀਂ ਹੁੰਦੀ। ਦੂਈ ਵੀ ਲੈ ਜਾਣੀ ਆਪਾਂ ਨੇ। ਲੈ, ਸੈੱਟ ਖਰਾਬ ਨਹੀਂ ਕਰਨ ਦੇਣਾ।
ਹਾਂ,
ਨਹੀਂ, ਇਹਨਾਂ ਦਾ ਦੇਖਿਓ ਵੀਰ ਜੀ, ਇਹ ਤਾਂ ਨਾਲ ਲੱਗਦੇ ਨਾਲ ਹੀ ਵਿੰਗੀਆਂ ਨਹੀਂ ਹੋਣਗੀਆਂ।
ਕੋਈ ਗੱਲ।
ਬਿੰਗੀਆਂ ਤਾਂ ਜਿਹੜੀ ਤੂੰ ਪਹਿਲਾਂ ਪਾ ਕੇ ਗਈ ਆ, ਉਹ ਕਿਹੜੇ ਬਿੰਗੀਆਂ ਹੁੰਦੀਆਂ ਤੇ ਜਾਂ ਹੁਣ।
ਇਹ ਛੇ ਹਜ਼ਾਰ ਸੱਤਰ ਦੀਆਂ ਨੇ ਜੀ।
ਅੱਛਾ, ਇਹ ਛੇ ਹਜ਼ਾਰ ਸੱਤ ਸੌ ਦੀ ਹੈ, ਸੱਤਰ
ਸੱਤਰ ਦੀਆਂ। ਸੱਤਰ।
ਸੱਤਰ ਰੁਪਈਏ।
ਦੀ।
ਆਹ ਤਾਂ ਡਿਜ਼ਾਈਨ ਵਧੀਆ ਵੀ।
ਮੈਨੂੰ ਤਾਂ ਇਹੀ ਪਸੰਦ ਆਇਆ।
ਪਸੰਦ ਤਾਂ
ਹਾਂ ਹਾਂ ਹਾਂ, ਚੁੱਪ ਹੋ ਜਾਣਾ, ਦੇਖਿਓ ਇਹਨਾਂ ਨੇ।
ਸੋਨੇ ਦੀ ਵੀ ਆ ਜਾਣੀ ਚੂੜੀ।
ਸੋਨੇ ਦੀ ਤਾਂ
ਜੇਬ ਜੇਬ ਵੀ ਇਜਾਜ਼ਤ ਦੇਣੀ ਚਾਹੀਦੀ ਆ।
ਸੋਨੇ ਦੀ ਤਾਂ ਲਵਾਂਗੇ, ਟਾਈਮ ਆਏ ਤੇ ਲਵਾਂਗੇ। ਇਹਨੇ ਤਾਂ ਆਪਾਂ ਚਾਂਦੀ ਉਹ ਕਰ ਲਈਏ ਪੂਰੀ, ਬਾਅਦ ਚ ਨਹੀਂ ਮੁੱਲ ਰਹਿੰਦਾ ਨਾ ਚਾਂਦੀ ਦਾ।
ਸਾਰੇ ਦੇ ਸੋਨੇ ਦਾ ਵੀ ਤਾਂ ਹੀ ਕੁਛ ਆ, ਜਾਂ ਲੈਣਾ ਜਾਂ ਕੋਈ ਰੇਟ ਹੋਰ ਆ, ਜਾਂ ਦੇਣਾ ਤਾਂ ਕੁਛ ਹੋਰ ਆ। ਇਹਨਾਂ ਦੀ ਧੁਆਈ ਪੱਲੇ ਦੇ ਇਹ ਵੋ ਵੀਹ ਵੀਹ ਸਮਾਨ ਹੋਰ
ਸਹੀ ਗੱਲ ਆ, ਸਹੀ ਗੱਲ ਆ।
ਆ। ਤਾਂ ਹੈਵੀ ਆ ਨਾ।
ਨਹੀਂ, ਉਹ ਸੋਹਣੇ ਆ ਜਿਹੜੇ ਮੈਂ ਕਢਾ।
ਜਿੱਦਣ ਤੂੰ ਆਹ ਚੂੜੀ ਜਿਹੜੀ ਤਾਂ ਹੱਥ 'ਚ ਪਾਈ ਵੀ ਉਹ ਲੈ ਕੇ ਗਈ ਤੀ, ਉਦਣ ਤਾਂ ਉਹ ਵੀ ਹੈਵੀ ਉਹ ਤੀ।
ਨਹੀਂ, ਇਹ ਦੋਹੇ ਪਾ ਕੇ ਦੇਖਾਂ।
ਹੂੰ।
ਫਿਰ ਖੁੱਲਣੀ ਨਹੀਂ, ਲੈ ਕੇ ਜਾਣੀ ਪੈਣੀ ਹੈ।
ਹਮ, ਲੈ ਲਵਾਂਗੇ ਫਿਰ ਹਨਾ। ਹੱਥਾਂ ਦੀ ਟੌਰ ਅਗਲੀ।
ਹੱਥਾਂ ਦੀ ਲੁੱਕ ਟੌਰ ਵੱਖਰੀ ਆ।
ਉਹ ਕਿੱਥੇ ਗਈ ਡੱਬੇ ਚੱਕਣ?
ਤਾਂ ਖੜ ਜਾ,
ਠੀਕ ਠੀਕ ਕਿੰਨੇ ਦੀ ਲਾਉਂਦੇ ਆ?
ਤੂੰ ਆਪਣਾ ਦੌ ਲੱਗੀ ਮੰਨ, ਤੈਂ ਕਿਆ ਕਰਨਾ? ਇਹ ਖਾਲੀ ਆ ਪੁੱਤ, ਇਹਦੇ 'ਚ ਚੂੜੀਆਂ ਪਾ ਕੇ ਦਿੰਦਾ। ਚੱਲ ਇੱਧਰ ਆ ਜਾ।
ਆਪਣੇ ਆਹ ਦੇਖ ਲਈ ਦੋ।
ਚਲੋ ਵੀ, ਚਲੋ ਵੀ, ਚਲੋ।
ਇਹਨੂੰ ਕਿਹਾ ਸਾਈਡ ਤੇ ਹੋਰ ਬਣ ਜਾਂਦਾ ਅੱਡੇ ਅੱਡੇ।
ਆ ਆ ਦੇ ਦੇ ਇਹਨੂੰ, ਦੇ ਦੇ ਕਰਨ।
ਇਹ ਵੀ ਬਣਾ ਦੀਆਂ ਨੇ।
ਮੈਂ ਚੂੜੀਆਂ ਸ਼ਾਇਦ।
ਖਾਲੀ ਆ,
ਹੁਣ ਕੀ ਕਰਨੀ
ਜਾਣ ਲੱਗੇ ਮੋੜ ਦੀ। ਕਿਆ ਦੇ ਦੇ? ਤੈਂ ਕਿਆ ਕਰਨੀ ਹੈ? ਹਾਂ,
ਦੇਖੋ ਚੱਕ
ਇਹ ਤਾਂ ਪੰਜ ਚਾਰ ਦਿਨ ਚ ਲੈ ਆਪੇ
ਖੋਲ, ਇਹਦੇ ਚ ਕੁਛ ਨਹੀਂ ਹੈਗਾ ਪੁੱਤ।
ਅੱਛਾ ਜੀ,
ਖੋਲ ਕੇ ਕੀ ਕਰਨੀ ਆ?
ਠੀਕ ਹੈ, ਚਲੋ ਮੈਂ ਕਰਦੀ ਹਾਂ ਗੱਲ।
ਹਾਂ, ਚੂੜੀ। ਹਾਂ,
ਕਿਹੜੀ ਡਿਸਾਈਡ ਕੀਤੀ?
ਕਰ ਲਿਆ ਕੋਈ ਸੌਦਾ? ਹੋ ਗਿਆ?
ਨਾ, ਤੁਹਾਡੇ ਨਾਲ ਹੀ ਹੋਊਗਾ।
ਪੈਸੇ ਤਾਂ ਕੱਢ ਰਹੀ ਹੈ।
ਉਹ ਤਾਂ ਮੈਂ ਗੇਮ ਤੇ ਹੋਰ ਪਾਸੇ ਰੱਖਣ ਲੱਗੀ ਸੀ।
ਅੱਛਾ, ਲੁਕਾਉਣ ਲੱਗੀ ਤੀ ਹੈ। ਚਲੋ ਦੇਖਦੇ ਜੀ ਕਿਆ ਬਣਦਾ ਸੌਦਾ ਇੱਥੇ ਹੁਣ। ਪੁੱਪੂ ਕਾ ਕਰਦਾ ਹੈ? ਜੂਸ ਪੀਂਦਾ ਤੇ ਹੈਂ? ਕਾਕੇ ਨੂੰ ਦਿੱਤਾ। ਆ ਦੇਖ, ਇਹ ਦੋਵੇਂ ਵੀਰੇ ਵੀਰੇ ਭੈਣਾਂ ਭੈਣਾਂ ਹੈ। ਤੁਸੀਂ ਖਾ ਬਣਾਣੇ ਦੋ ਜਣੇ, ਤੁਹਾਨੂੰ ਮੈਂ ਦੱਸਤਾ, ਤੁਹਾਡੀ ਕਾਈ ਹੋ ਜਣੀ। ਹੈਂ, ਪੀਣਾ ਛਾ ਦਾ ਜੂਸ ਮਿੱਠਾ ਹੈ। ਆ ਡਕਾਰਾ ਵੀ ਮਰੀ ਜਾਂਦਾ, ਪਤਾ ਨਹੀਂ ਕਿਆ ਕਿਆ ਪੀ ਜਾਂਦਾ ਜੀ। ਹੁਣ ਗਰਮੀ ਸ਼ੁਰੂ ਹੋ ਗਈ।
ਮੈਂ ਤੇ ਤੇਰੇ ਫੇਵਰਿਟ ਫਲੇਵਰ ਮਿਕਸ ਕਰਾਏ ਆ, ਲੀਚੀ ਨਹੀਂ, ਸਟ੍ਰਾਬੇਰੀ, ਲੀਚੀ ਤੇ ਉਹ ਔਰੇਂਜ ਵਾਲਾ।
ਹੈਂ, ਤਾਂ ਹੀ ਇਹੋ ਜਿਹਾ ਕਲਰ ਹੋ ਗਿਆ ਇਹਦਾ ਨਾ।
ਹੂੰ।
ਉਹ ਕਿਆ ਕਰਦੇ ਆ?
ਨੋ thank you.
ਉਹਨੂੰ ਮਣੀ ਝਿੜਕੀ ਦਿਓ।
ਉਹ ਚੌੜ ਕਰਦੀ ਆ,
ਉਹਦੇ ਕਟਾਈ ਹੋਈ ਨੇ, ਹੁਣ ਕੱਪੜੇ ਲਪੇਟਨੇ ਉਹਨੇ।
ਲਿਬੜ ਗਈ ਅੱਧੀ ਤਾਂ ਪੀਂਦੀ ਪੀਂਦੀ ਨਾ।
ਕਿਆ? ਹਾਂ।
ਚਲੋ ਜੀ, ਸ਼ੁਰੂ ਆ ਕੰਮ ਇੱਧਰ ਸਾਫ ਸਫਾਈ। ਨਿਆਣਿਆਂ ਦਾ ਕੰਮ ਕਿਆ ਹੁੰਦਾ, ਲਿਬੜ ਨਹੀਂ ਹੁੰਦਾ।
ਨਹੀਂ, ਉਹ ਚਿਪ ਚਿਪ ਹੋਣ ਲੱਗੇ, ਗਰਦਨ ਗਰਦਨ ਸਾਫ਼ ਕਰ ਕਰਨ ਉਹਦੀ ਪੁੱਤ।
ਚੱਲ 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 ਚੱਲ।
ਹਜੇ ਕਿਹੜਾ ਉਹਨੇ ਖਾਲੀ ਕਰਤਾ ਉਹ। ਇਹ ਟੱਡੀ ਨਾ,
ਇਹਨੂੰ ਪਤਾ ਹੀ ਨਹੀਂ ਲੱਗਦਾ ਗਲੇ 'ਚ ਤਾਰ ਪਾਈ ਵੀ ਆ। ਇਹ ਬਾਬਾ ਬੁੱਬੂ ਬਣਿਆ ਹੋਇਆ ਹੈ।
ਮੈਂ ਵਾਸ਼ਰੂਮ ਕਰਨ ਲੱਗਿਆ।
ਘਰ ਜਾ ਕੇ ਕਰ ਲਈ ਹੁਣ। ਹਜੇ ਪੀਤਾ ਕਰ, ਤੈਨੂੰ ਬਾਥਰੂਮ ਦਾ ਪ੍ਰੈਸ਼ਰ ਵੀ ਬਣ ਗਿਆ। ਨੋ, ਐਦਾਂ ਨਹੀਂ ਬਾਹਰ ਨਹੀਂ ਕਰੀਦਾ, ਘਰ ਜਾ ਕੇ ਕਰੀ,
ਉਹ ਦੇਖੀ, ਉਹ ਮੈਂ ਵੀ ਜਾਣਾ ਕਹਿੰਦੀ ਲੈ ਲੋ।
ਘਰ ਜਾ ਕੇ। ਇਹ ਵੀ ਬਸ ਜੋ ਕਰਨ ਕਹਿ ਤਾ ਵਾ ਕਰਨੇ ਕਹਿ ਤਾ ਨਾ, ਨਾਲ ਦੀ ਨਾਲ ਤਿਆਰੀ ਇਹਦੀ।
ਵਿੱਚ
ਨਹੀਂ ਇਹਨੇ ਹੁਣ ਦੇਖ ਕਰਨ, ਗਲਾਸ ਗਲਾਸ ਫੜ ਲਾ ਉੱਤੇ, ਪੀ ਕੇ ਖਤਮ ਕਰਕੇ ਦੇ ਦੇ ਨੂੰ। ਥੋੜਾ ਜਿਹਾ ਪਾ ਦੇ ਇਹਨੂੰ, ਥੋੜਾ ਜਿਹਾ ਪਾ ਦੇ ਰੀਤ ਨੂੰ। ਇਹ ਚਲੋ ਬਈ, ਕੰਮ ਕਰ ਦੇ ਤੂੰ।
ਪੀਲਾ।
ਚਲ ਆ ਵੀ ਪੀ ਲੈ।
ਪੀਲਾ।
ਹਾਂ, ਪੀ ਲੈ।
ਐ ਤਾਂ ਸਮਝਦੀ ਹੈ ਗੱਲ ਨੂੰ, ਵੀਰ ਦਾ ਕਰਦੀ ਆ ਆਪਣਾ।
ਹਾਂ, ਇੱਧਰ ਆਪਣੀ ਭਾਬੀ ਜੀ ਦੇ ਸੂਟ ਨੂੰ ਚਿੰਬੜੀ ਵੀ ਹੈ ਜੀ। ਉਹਨੇ ਕੱਚੀ ਤਰਪਾਈ ਕਰਕੇ ਦੇਤੀ, ਪਤਾ ਨਹੀਂ ਕਿਆ ਕਰਕੇ ਦੇਤਾ।
ਉਹ ਨਾ ਤਰਪਾਈ ਕਰੀ ਉਹਨੇ, ਕੱਚਾ ਨਹੀਂ ਦੇੜੇ।
ਹੂੰ,
ਤੇ ਇਹ ਮੇਰੇ ਭਰਾ ਦੀ ਪਸੰਦ ਦਾ ਸੂਟ ਅੱਜ ਮੇਰੀ ਭਾਬੀ ਨੇ ਪਾਉਣਾ ਹੈ ਜੇ ਕੇਕ ਕਟਿੰਗ ਤੇ।
ਅੱਛਾ, ਚਲੋ ਕੋਈ ਨਹੀਂ, ਦੇਖਦੇ ਆ। ਤੂੰ ਕਿੱਥੇ ਨੂੰ? ਮੈਂ ਵੀ ਮੂਵੀ ਟਾਕੀ ਲਾ ਪੁੱਤ, ਟਾਕੀ ਲਾ, ਚੱਲ ਚੱਲੀਏ। ਤੂੰ ਖੁਰਚੀ ਚੱਲ।
ਆਹ ਬੁੱਗੇ ਸਾਫ਼ ਕਰ ਦੇ। ਖੁਰਚਦੀ ਨਹੀਂ ਹੈਗੀ ਉਹ,
ਖਰਕ ਨਹਾਉਣਾ ਨਾ ਧੋਣਾ ਕਦੇ। ਹਾਂ,
ਆ ਲੈ ਲੈ।
ਖੁਰਚਦੀ ਨਹੀਂ ਹੈਗੀ।
ਹੋਰ ਕਿਆ ਕਰਦੀ ਹੈ ਫਿਰ?
ਉਹ ਜਿਹੜੀ ਸਿੱਪੀਆਂ ਜਿਹੀਆਂ ਨੀ ਚੂਪਦੀਆਂ ਹੁੰਦੀਆਂ, ਮੇਰੇ ਨਾ ਕੱਪੜਾ ਵੀ ਨਹੀਂ ਕਢਾਈ ਵਾਲਾ ਪੈਂਦਾ ਤੇ ਨਾ ਮੇਰੇ ਖਾਜ ਹੋਣ ਲੱਗ ਜਾਂਦੀ ਆ ਕਿੰਨ ਤੇ।
ਹਾਂ, ਅੱਛਾ, ਕਰਨਾ ਤੇ ਹੱਥ ਪੁੱਤ ਐਨ ਸਾਫ਼ ਕਰ ਦੇ ਚੰਗੀ ਤਰ੍ਹਾਂ।
ਤੁਸੀਂ ਮੇਰੇ ਨਾਲ ਬੜਾ
ਆਪ ਕਰਨੇ ਨੂੰ ਕਹਿੰਦੀ ਆ।
ਕਰਦੇ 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 ਐਨ ਚੰਗੀ ਤਰ੍ਹਾਂ।
ਐ ਨਹੀਂ ਸਰਨੀ ਛੱਡ ਯਾਰ, ਖੜ ਜਾ।
ਕਰ ਲਈ ਸਾਫ਼ ਕਰ ਜਾ।
ਦੇਖਿਓ ਮਿਸਰੀ ਕਿਹਨੇ ਡੋਲੀ ਹੁਣੇ ਹੁਣ ਡੋਲੀ ਆ, ਗੱਡੀ ਸਾਫ਼ ਕਰੀ ਤੁਸੀਂ।
ਓਏ ਡੈ- ਡੈਡੀ ਨੇ ਗਿਰੀ ਹੁਣੀ।
ਨਾਲੇ ਅੱਜ ਹਾਂ।
ਸ਼ੁਭ ਦੇ ਕੰਮ ਆਹ ਰਾਤ ਨੂੰ।
ਰੱਖੀ ਵੀ ਕਾਹਨੂੰ ਆ ਵਿੱਚ, ਸੱਟ ਉਹਨੂੰ ਬਾਹਰ।
ਉਹਦੇ ਗਿਰ ਗਏ ਦਾਣੇ, ਚੱਕ ਕੇ ਬਾਹਰ ਸਿੱਟ ਦੇ ਪੁੱਤ।
ਚਲੋ ਠੀਕ ਹੈ ਜੀ, ਦੇਖਦੇ ਅਗਲਾ ਪ੍ਰੋਗਰਾਮ ਕਿਆ ਬਣਦਾ।
ਸਹੀ ਕਹਿੰਦਾ ਡੈਡੀ ਇਹਨਾਂ ਦਾ ਵੀ।
ਇਹ ਖਾਂਦੇ ਘੱਟ, ਖੜਾਉਂਦੇ ਜ਼ਿਆਦਾ, ਆਦਤ ਆ ਇਹਨਾਂ ਨੂੰ ਭੈੜੀ। ਉਹ ਵੀ ਗੱਡੀ 'ਚ ਖੜਾਉਣਗੇ ਨਾਲੇ।
ਹਾਂਜੀ, ਗੇਰ ਤਾਂ ਕਰਨੇ।
ਇਹ ਕਰਨ ਨੇ ਇਹ ਲੈ ਕੇ ਵੀ ਕਰਨੇ ਆਇਆ, ਜਦ ਰਾਤ ਪ੍ਰਸਾਦਾ ਛਕ ਕੇ ਆਏ ਨਾ ਤੁਸੀਂ,
ਹਾਂਜੀ।
ਫਿਲਮ ਦੇਖਣ ਤੋਂ ਬਾਅਦ ਕੋਲਾ।
ਜਦ ਪਾ ਕੇ ਲਿਆਇਆ ਇਹ, ਪਾ ਕੇ ਲਿਆ। ਕੌੜਾ ਨਹੀਂ ਪੁੱਤ, ਮਿੱਠਾ ਹੈ ਇਹ। ਚੱਲ ਬਾਹਰ, ਇਹ ਪਾਲੀ ਮੂੰਹ 'ਚ। ਠੀਕ ਹੈ ਜੀ। ਆਹ ਦੇਖ ਲਓ ਜੀ ਇਹਦੇ ਹਾਲਾਤ, ਇਹ ਕਿਆ ਲੱਗੀ ਹੋਈ ਕਰਨ। ਗੱਡੀ 'ਚ ਮੈਂ ਏਸੀ ਲਾਇਆ ਵਾ, ਆਪਣੇ ਦੋਹੇ ਪੈਰ ਇੱਕ ਬ੍ਰੇਕ 'ਪਰ ਰੱਖੀ ਬੈਠੀ ਹੈ, ਇੱਕ ਰੱਖੀ ਬੈਠੀ ਹੈ ਕਲੱਚ ਪਰ। ਕਿਆ ਕਰਦੀ ਆ? ਹਾਂ, ਗੱਡੀ ਚਲਾਉਂਦੀ ਆ? ਹਾਂ, ਕਿਆ ਕਰਦੀ ਆ ਤੂੰ? ਆ ਹਾਂ, ਗੱਡੀ ਚਲਾ ਕੇ ਕਿੱਥੇ ਨੂੰ ਜਾਣਾ ਤਾਂ? ਉੱਥੇ ਕਿੱਥੇ?
ਡੈਡੀ ਮੜਦਾ ਥੋੜੀ ਚਲਾਇਓ, ਦੇਖਿਓ ਇੰਨੇ ਦੇਰ ਆਉਣ ਲੱਗ ਜਾਣਾ। ਮੈਂ ਤੇ ਨਹੀਂ ਸੰਭਲਦੀ।
ਨਾ ਨਾ ਲੈ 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 ਲੈ,
ਪਾ ਮਾਰਦੇ ਸ਼ੁਭ, ਪਾ ਪਾ ਮਾਰਦੇ ਮਾਰਦੇ ਮੋਲ
ਮੂੰਹ ਨਾਲ ਨਹੀਂ ਮਾਰਨਾ ਹੈਗਾ ਉਹ।
ਇਹਦੇ ਮਾਰਦੇ, ਆਏ ਕਰਦੇ ਆਏ, ਇਹ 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 ਦੱਬਦੀ ਨੂੰ।
ਉਹ ਆ ਨਾ ਸਕਾ ਇਹਨੇ ਹੁਣ ਆ ਮਰੀ ਜਾਣਾ, ਚੌੜ ਕਰੀ ਜਾਣੀ ਇਹਨੇ।
ਹਾਏ,
ਨਾ ਉਹ ਸਾਹਮਣੇ ਸਾਹਮਣੇ ਵਾਲੇ ਬਾਈ ਤੈਨੂੰ ਦੇਖੀ ਜਾਂਦੇ, ਦੇਖਾ ਉਹਦੇ, ਉਹਨਾਂ ਦੀ ਨਿਗਾਹ ਇੱਧਰ ਆ ਗਈ ਵੀ ਪਤਾ ਨਹੀਂ ਕਾਹਤੇ ਹੌਰਨ ਮਾਰਦੇ ਆ। ਤੂੰ ਤੂੰ ਇੰਨੀ ਛਾਤੀ ਹੋ ਗਈ ਐ, ਪੱਪੜ ਦੇਖ ਦੇਖ।
ਉਹ ਵੀਰੇ ਨੇ ਟਾਇਰ।
ਨੋ, ਗਲਤ ਗੱਲ ਆ ਪੁੱਤ,
ਉਹ ਵੀਰ ਵੀਰ ਵੀਰੇ ਨੂੰ ਪਿਆ ਲੈ।
ਗਲਤ ਗੱਲ ਆ।
ਵੀਰੇ ਪਹਿਲੇ ਚੱਲੇ।